ਹੋਰ ਬਾਈ ਕੀ ਹਾਲ ਆ? ਸ਼ੇਰੀ ਨਾ ਵੱਜੇ ਤੁਹਾਡੇ ਚ, ਲੰਘ ਜਾਓ।
ਖੁੱਲੀਆਂ ਨਹੀਂ ਫਿਰਦੀਆਂ ਹੁੰਦੀਆਂ।
ਆਹੋ, ਉਹ ਖੁੱਲੀਆਂ ਹੁੰਦੀਆਂ ਉੱਥੇ ਪਈ ਹੁੰਦਾ। ਆਓ ਯਾਰ, ਆ ਜਾਓ, ਆਓ। ਕੀ ਗੱਲ ਅੱਜ ਰਾਜੇ ਇੱਧਰ ਛੋਟੇ ਗੇਟ ਜਾ ਲਿਆ ਕੱਢ ਕੇ ਇਹਨਾਂ ਨੂੰ।
ਆ ਜਾਊਗਾ ਇੱਥੇ।
ਨਹੀਂ ਆਉਂਦੀ ਤੂੰ, ਚਲੋ ਪਾਸੇ ਹੋ ਜਾ ਫਿਰ ਰਾਜੇ। ਉਹ ਮੱਕੀ ਖਾਣ ਲੱਗ ਗਈ, ਥੱਲੇ ਡਿੱਗੀ ਹੈ ਜਿਹੜੀ। ਆਓ ਇਧਰ, ਇਹਨੂੰ ਮੂਹਰੋਂ ਲਾਓ, ਮੂਹਰੇ ਲਾਓ ਮੇਰੇ ਇਹਨੂੰ। ਗੱਲ ਕਰਕੇ ਗਿਣਾ ਲਲ ਕਰਦੇ, ਲਲ ਕਰਦੇ। ਆ ਜਾ, ਹਾਂ ਆ ਜਾ, ਆ ਜਾ, ਆ ਜਾ, ਲੈ ਆ ਜਾ, ਆ ਜਾ। ਭੇੜ ਦੇ ਮਾੜਾ ਜਾ, ਅਵਾਰਾ ਪਸ਼ੂ ਨਾ ਵੜ ਜੇ। ਉਹ ਕਬੂਤਰ ਫਿਰਦੇ ਆਪਣੇ। ਰਾਜੇ ਨੂੰ ਲਲਕ ਨਹੀਂ ਨਿੱਕੀ ਨੂੰ ਯਾਰ। ਚਲੋ ਆ ਜਾ, ਆ ਇਧਰ। ਸ਼ਾਬਾਸ਼ ਸ਼ਾਬਾਸ਼। ਆ ਗੱਟੇ ਤੇ ਆਟਾ ਕਿਵੇਂ ਡੁੱਲਿਆ ਪਿਆ ਓਏ। ਚਲੋ ਰਾਜੇ ਨੂੰ ਭਜਾਈ ਯਾਰ ਵੀਰੇ। ਐਂ ਕਿਉਂ ਕਰਦਾ ਰਾਜੇ? ਗਾਂ ਲਲਕਰਦੇ ਹੋ ਗਏ ਯਾਰ, ਅੱਜ ਪਤਾ ਨਹੀਂ ਅੜ ਗਈ ਇਹ। ਲੈ ਲੈ ਲਲਕਰ ਇਹਨੂੰ, ਤਾੜੀ ਮਾਰ ਦੇ, ਤਾੜੀ। ਚਲੋ ਵੀ ਹੁਣ ਕਿੱਧਰ ਨੂੰ ਚੱਲਣਾ? ਇੱਧਰ ਚੱਲ।
ਚੱਲ, ਖੜਨ ਦਾ ਨਹੀਂ ਕਿਹਾ ਤੈਨੂੰ ਬੇਟਾ, ਇੱਥੇ ਤੇ ਚੱਲਣਾ ਆਪਾਂ। ਕਿੰਨਾ ਖਿੱਚੇਂਗੀ? ਜਵਾੜਾ ਨਾ ਸਾਲਾ ਫ੍ਰੈਕਚਰ ਹੋ ਜੇ ਕਿਤੇ। ਦੋਹਾਂ ਜਵਾੜਿਆਂ 'ਚ ਰੱਸਾ ਹੈ, ਇੱਕ ਚ ਕਰ। ਇਧਰ ਆ, ਅੜੀਆਂ ਨਹੀਂ ਲਾਉਣੀਆਂ। ਖੜ ਜਾਓ, ਖੜ ਜਾਓ, ਖੜ ਜਾਓ, ਚਲੋ। ਹੈਂ ਹੈਂ, ਇਹਨੂੰ ਲਲਕਰ ਯਾਰ ਰਾਜੇ, ਕੀ ਖਾਈ ਜਾਂਦੀ ਹੈ ਇੱਥੇ? ਲਲਕਰ ਬਿਮਾਰ ਹੋ ਜੂਗੀ ਵੀਰੇ। ਭਜਾ ਦੇ ਇੱਧਰ ਇਹਨੂੰ। ਹੈ, ਜਦੋਂ ਮੈਂ ਗੱਲ ਕਰਨ ਲੱਗ ਗਿਆ ਉੱਥੇ ਹੀ ਖੜ ਗਈ। ਹੈਂ, ਚੱਲ ਭਜਾ ਰਾਜੇ ਨੂੰ, ਆਟਾ ਚੱਟੀ ਜਾਂਦੀ ਉੱਥੇ ਥੱਲਿਓਂ। ਉਹ ਆਟਾ ਕੱਢਿਆ ਸੀ ਇੱਥੇ। ਉਹ ਯਾਰ ਇਹ ਤਾਂ ਕੰਮ ਟੇਢਾ ਹੋ ਗਿਆ। ਮਾੜੀ ਬੋਕਰ ਮਾਰੀ ਇੰਦਰਜੀਤ। ਹੈ, ਇਹ ਖਾਣੋਂ ਹੀ ਨਹੀਂ ਹਟਦੀ ਉੱਥੇ, ਜੀਭ ਜੀ ਮਾਰਦੀ ਹੈ, ਜੀਭ ਜੀ ਮਾਰਦੀ ਹੈ ਉੱਥੇ, ਨਾਲ ਰੇਤਾ ਵੀ ਜਾਂਦਾ ਢਿੱਡ 'ਚ। ਹੈ ਹੈ, ਸ਼ਾਬਾਸ਼। ਹੈ, ਦੇਖ ਲਗਾਮ ਠੀਕ ਕਰੀਏ।
ਸ਼ਾਬਾਸ਼ ਸ਼ਾਬਾਸ਼। ਇਧਰੋਂ ਆਈ ਆ, ਹੁਣ ਇੱਧਰ ਚੱਲ, ਦੂਜੇ ਪਾਸੇ ਇੱਧਰ ਚੱਲ ਹੁਣ। ਚਲੋ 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 ਚਲੋ। ਹੈਂ, ਗੁਰੂ ਰਵਿਦਾਸ, ਚੱਲ ਗੁਰੂ ਰਵਿਦਾਸ, ਸਤਨਾਮ ਗੁਰੂ ਰਵਿਦਾਸ ਭਗਤ ਜੀ। ਧੰਨ ਬਾਬਾ ਨਾਨਕਾ। ਕਿਉਂ ਖੜ ਗਈ? ਚੱਲ ਚੱਲ ਚੱਲ, ਇੱਧਰ ਆ ਜਾ, ਇੱਧਰ ਆ ਜਾ ਜਿੱਧਰੋਂ ਜੀ ਕਰਦਾ। ਹਾਂ, ਵੇਖੀ ਖੜਾ ਕੰਨੀ ਕਿਉਂ ਜਾਨੀ ਹੈ? ਹੈਂ, ਧੰਨ ਬਾਬਾ ਨਾਨਕਾ। ਰੱਸਾ ਪੀੜਾ ਕਰਾ ਤੇਰਾ, ਖੜ ਜਾ, ਹਲ ਨੇੜੇ ਆ, ਮੈਨੂੰ ਡਰ ਲੱਗਦਾ ਤੇਰਾ ਤੋਂ। ਤੇਰੇ ਹਲ ਚ ਮਗਰਲਾ ਪੈਰ ਮਾਰ ਲੈ ਫਾਲੇ ਨਾਲ, ਭੈਣ ਚੋ ਮਰ ਜਾਂਗੇ, ਵੱਢਿਆ ਜਾਊਗਾ ਪੈਰ ਤੇਰਾ। ਚਲੋ ਚਲੋ। ਧੰਨ ਬਾਬਾ ਨਾਨਕਾ, ਧੰਨ ਗੁਰੂ ਰਵਿਦਾਸ ਜੀ। ਚੱਲ ਉਧਰ ਉਧਰ ਚੱਲ। ਧੰਨ ਬਾਬਾ ਫਰੀਦ, ਧੰਨ ਬਾਬਾ ਕਬੀਰ। ਚੱਲ ਇਧਰ। ਅੜਦੀ ਐ, ਅੜਦੀ ਐ। ਚੱਲ ਇਧਰ। ਮਾਰਨਾ ਤਾਂ ਹੈ ਨਹੀਂ ਪੁੱਤਰ, ਲੜਕਰੇ ਨਹੀਂ ਚੱਲਣਾ ਕੰਮ। ਵੇਖ ਮੂਹਰੇ ਅੜ ਗਈ ਤੂੰ, ਚੱਲ। ਪ੍ਰੈਕਟਿਸ ਤੇਰੀ ਚੱਲ ਰਹੀ ਹੈ, ਉਹਦੀ ਨਹੀਂ ਚੱਲ ਰਹੀ। ਵੇਖ ਵੇਖ ਵੇਖ।
ਤੂੰ ਇੱਧਰ ਹੋ ਜਾ। ਨਹੀਂ ਵੇਖ, ਰਸਤੇ ਚ ਆਉਣੀ ਆ, ਉਹਦੇ ਲੱਤ ਮਾਰੂ ਤੇਰੇ ਉਹ। ਵਾਹਿਗੁਰੂ, ਚੱਲ। ਧੰਨ ਕਬੀਰ, ਧੰਨ ਕਬੀਰ। ਵੇਖ ਵੇਖ, ਐ ਨਹੀਂ ਪੁੱਤ ਬਣ ਜਾਨ ਛੁੱਟਦੀ ਗਈ। ਵਾਹਿਗੁਰੂ ਵਾਹਿਗੁਰੂ। ਚੱਲ ਵੀ ਚੱਲ, ਕਰ ਲਾ ਕਮਾਈ, ਬੋਡੀ ਤੰਦਰੁਸਤ ਰਹਿਣੀ ਹੈ ਤੇਰੀ। ਚਲੋ ਇਧਰ, ਇਧਰ ਚਲੋ ਵਾਪਿਸ। ਖੜ ਜਾ, ਲਗਾਮ ਠੀਕ ਨਾ, ਖੜ ਜਾ ਬੇਟਾ। ਸੋਟੀ ਦਾ ਡਰ ਕੱਢਣਾ ਤੇਰੇ ਮਨ ਚੋਂ। ਕੁਛ ਨਹੀਂ ਆਂਦੀ ਤੈਨੂੰ ਇਹ। ਚਲੋ ਇਧਰ, ਚਲੋ ਇਧਰ, ਮਾਰਨੀ ਹੈ ਨਹੀਂ। ਚਲੋ ਉਧਰ, ਫਿਰ ਡਰ ਪੈ ਜਾਊਗਾ। ਚਲੋ। ਹੱਸ਼, ਇੱਥੇ ਕਪਾਹ ਖਾਣ ਲੱਗ ਗਈ ਹੁਣ ਹੈ। ਚੱਲ ਉਧਰ, ਚੱਲ ਉਧਰ, ਉਧਰ ਗੇੜੇ ਲਾਉਣੇ ਆ ਇਹ। ਚਲੋ ਉਧਰ ਬੇਟਾ, ਚਲੋ ਚਲੋ। ਖੜ ਜਾ, ਤਾਂ ਕਰ ਲੱਗੇ ਯਾਰ, ਰੱਸਾ ਲਿਬੜਦਾ ਹੈ। ਨਾ ਪੁੱਤਰਾ, ਚਲੋ ਚਲੋ। ਹਾਂ, ਚਲੋ ਚਲ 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 ਚਲੋ। ਤਾਤੀ ਵਾਉ ਨਾ ਲਾਗੀ, ਪਾਰ ਬ੍ਰਹਮ ਸ਼ਰਨਾਈ, ਚਉ ਗਿਰਦ ਹਮਾਰੇ ਰਾਮ ਕਾ, ਦੁੱਖ ਲੱਗੇ ਨਾ ਭਾਈ। ਸਤਿਗੁਰ ਪੂਰਾ ਭੇਟਿਆ ਜਿਨ ਬੰਤ ਬਣਾਈ, ਨਾਮ ਨਾਮ ਔਖਦੀ ਇੱਕੇ ਲਿਵ ਲਾਈ। ਅੱਛਾ, ਸਤਨਾਮ। ਕੋਈ ਗਲਤੀ ਹੋ ਗਈ ਹੋਵੇ ਤਾਂ, ਪਰ ਤਕਰੀਬਨ ਆਪਦੇ ਵੱਲੋਂ ਤਾਂ ਆਪਾਂ ਠੀਕ ਹੀ ਹਾਂ।
ਤਾਤੀ ਬਾਉ ਨਾ ਲੱਗ ਗਈ। ਚੱਲ ਵੀ ਚੱਲ ਚੱਲ, ਤਾਤੀ ਬਾਉ। ਵਾਹਿਗੁਰੂ ਵਾਹਿਗੁਰੂ। ਚੱਲ ਬਾਬਾ। ਹੈਂ, ਵੇਖੀ ਵੇਖੀ ਵੇਖੀ, ਹਲ ਬਹੁਤ ਕਲੱਲਾ ਯਾਰ, ਸਵੇਰੇ ਪਾਸੇ ਕਰਾਓ। ਬਹੁਤ ਹੀ ਨਜ਼ਦੀਕ ਹੈ ਇਹ, ਹੋਰ ਕੋਈ ਚੀਜ਼ ਨਹੀਂ ਇੰਨੀ। ਕਿਵੇਂ, ਠੀਕ ਹੈ? ਮੈਂ ਲਗਾਮ ਠੀਕ ਕਰਾਂ ਬੇਟਾ, ਬੜਾ ਸਿਆਣਾ ਇਹਦੇ ਚੰਦ। ਹਾਂ, ਚਲੋ ਚਲੋ, ਹਲਾ, ਸ਼ਾਬਾਸ਼, ਚਲੋ ਚਲੋ ਚਲ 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 ਚਲੋ ਚਲੋ। ਬੜਾ ਮੈਂ ਗਲਤ ਕਰ ਲਏ। ਚੱਲ ਚੱਲ। ਹਾਂ ਰਾਜਾ, ਹੈਂ, ਹੋਰ ਤੂੰ ਖੜਾ ਸੀ ਬਾਬਾ, ਨਹੀਂ ਸੱਟ ਮਰਾ ਲੈਂਦੀ ਇਹ। ਰਾਜਾ ਧਿਆਨ ਰੱਖਦਾ ਵੀ ਘੋੜੀਆਂ ਦਾ। ਹੈਂ ਰਾਜੇ, ਵਛੇਰੀਆਂ ਧਿਆਨ ਰੱਖਦਾ ਉਹਨਾਂ ਤੂੰ? ਵਛੇਰੀਆਂ ਦਾ ਧਿਆਨ ਰੱਖਦਾ ਉਹਨਾਂ ਤੂੰ? ਠੀਕ ਹੈ, ਇੱਥੇ ਖੜ ਜਾ ਦੋ ਮਿੰਟ ਬਸ, ਆਪਾਂ ਕਰ ਲਿਆ, ਹੋ ਗਈ ਸੈੱਟ ਇਹ। ਚੱਲ ਚੱਲ, ਇੱਕ ਤਾਂ ਮੂਹਰੇ। ਚੱਲ ਚੱਲ ਚੱਲ, ਡਿੱਗੇਂਗੀ।
ਹੈਂ, ਚੱਲ ਬੇਟਾ, ਉਧਰ ਧਿਆਨ ਕੀ ਦਿੰਨੀ ਆ, ਉਹ ਨਹੀਂ ਜਾਂਦੀ। ਇੱਧਰ ਚੱਲ, ਹੁਣ ਇੱਧਰ ਚੱਲ, ਚਲੋ ਚਲੋ। ਹੈਂ, ਵੇਖ ਵੇਖ, ਲਗਾਮ ਠੀਕ ਕਰੀਏ। ਬਾਪੂ ਜੀ, ਹੁਣ ਤਾਂ ਨਵਾ ਦਈਏ ਇਹਨਾਂ ਨੂੰ ਕਿਸੇ ਦਿਨ। ਆਓ ਚੱਲੀਏ, ਚਲੋ ਅੱਗੇ ਲੱਗੋ, ਚੱਲ। ਹੈ ਬਾਪੂ ਜੀ, ਹੁਣ ਨਵਾ ਦਈਏ ਇੱਕ ਦਿਨ ਇਹਨਾਂ ਨੂੰ। ਨਹੀਂ ਹੁਣ ਨਹੀਂ, ਜਿਹੜੀ ਕਿ ਕੱਲ ਪਰਸੋਂ ਨੂੰ। ਹਾਂ, ਦੁਪਹਿਰੇ ਨਵਾ ਦਿਆਂਗੇ। ਚੱਲ ਆ ਕੇ ਦੱਸਦਾ, ਕੋਈ ਨਹੀਂ। ਚੱਲ ਹੁਣ ਅਜੀ ਤਿੰਨ ਕੁ ਮਹੀਨੇ, ਢਾਈ ਤਿੰਨਾਂ ਦਾ ਬਾ ਉਦੋਂ ਨੂੰ ਹੋ ਜਾਣਾ। ਆਉਣਾ ਆਉਣਾ, ਆਇਆ ਰਾਜ, ਚੱਲੀਏ।
ਲੈ ਕੇ ਜਾ ਪੱਲਾ, ਫਿਰ ਮੈਂ ਤੋਰੂੰਗਾ।
ਆ ਜਾ, ਆ ਜਾ, ਮੇਰੇ ਨਾਲ ਆ ਜਾ।
ਲੈ ਕੇ ਜਾ ਫਿਰ ਮੈਂ ਤੋਰੂੰਗਾ।
ਉਹ ਮੇਰੇ ਨਾਲ ਆ ਜਾ, ਕੁਛ ਨਹੀਂ ਆਇਆ ਕਹਾਣੀ ਤੈਨੂੰ ਯਾਰ, ਤੈਨੂੰ ਆਖ ਕੇ ਪਤੰਦਰਾ ਇਹਨਾਂ ਨੇ ਆਖਦਾ ਕੁਛ ਤਾਂ ਹੈਂ,
ਹੈਂ?
ਤੈਨੂੰ ਨਹੀਂ ਆਏ ਆਂਦੀਆਂ ਗੀਆਂ। ਬਾਹਰ ਖੋਲ ਦੇ ਇਹਨੂੰ, ਬਾਹਰ ਨਾ, ਇੱਥੇ ਹੀ ਖੜ ਜਾ। ਇਹਨਾਂ ਨੂੰ ਬਾਹਰ ਨਾ ਖੜਨ ਦੇਈਂ ਪੱਠਿਆਂ ਤੇ, ਅੰਦਰ ਲੈ ਜਾਣੀਆਂ ਸਿੱਧੀਆਂ, ਠੀਕ ਹੈ? ਪਾਣੀ ਡੋਲਣਾ, ਟੱਬ 'ਚ ਪਾਣੀ ਨਾ ਪਿਆ ਹੋਵੇ ਕਿਤੇ, ਪੀ ਜਾਣ ਰਾਤ ਵਾਲਾ। ਹੈਂ, ਪਿੱਛੇ ਪਿੱਛੇ।
ਗੱਲ ਕਰਦੇ ਇਹਨੂੰ ਬਾਈ। ਅੰਦਰ ਵਾੜ ਕੇ ਗੇਟ ਲਾ ਦੇ ਅਮਰੀਕਾ ਤੇਰਾ ਕੀ ਅਮਰੀਕਾ ਰਾਜੇ। ਬਸ। ਹੈ ਹੈ ਭੈਣ ਚੋਦਾ। ਨਾ ਨਾ, ਸੌਰੀ ਯਾਰ, ਸੌਰੀ, ਗਾਲ ਅੱਡ ਨਿਕਲ ਜਾਂਦੀ ਆ। ਫੜਾਈ ਬੇਟਾ ਦਾਣੇ ਵਾਲਾ ਬੱਠਲ। ਉਹ ਕੱਪੜਿਆਂ ਦੇ ਨਾਲ ਪਾ ਲਈ ਰਾਜੇ, ਵਿੱਚ ਦਾਣਾ ਭਾਰਾ ਹੈ। Thank you. ਚਲੋ ਚਲੋ, ਹੂੰ, ਚਲੋ ਜਰਾ। ਹੈ ਵੇ, ਆਏ ਨਾ ਕਰੋ ਵੀ, ਆਏ ਨਾ ਕਰੋ। ਹੈ ਗਾਂਧੀ ਪਾਤਾ ਤੇ ਹਰਾ ਪਾ ਦਈਏ। ਲੈ ਫੜੀ।
ਮੈਂ ਤਾਤਾ ਅੰਦਰ ਤੈਨੂੰ। ਠੀਕ ਹੈ।
ਹਾਂਜੀ, ਤੂੰ ਪਾਪੇ ਨੂੰ ਆਪਦੇ ਤਾੜਨ ਚ ਰਿਹਾ ਕਰ ਯਾਰ। ਹੈਂ, ਉਹ ਤੂੰ ਆਪਦੇ ਚਾਚੇ ਨੂੰ ਤਾੜਨ ਚ ਰਿਹਾ ਕਰ। ਆ ਲੈ, ਤੇਰੀ ਗੱਲ ਕਰਾਵਾਂ। ਲੈ ਕਰ ਗੱਲ ਯਾਰ। ਆ ਲੈ, ਆ ਲੈ, ਕਰ ਗੱਲ, ਫੋਨ ਫੜ। ਦੱਸ ਕੌਣ ਹੈ ਰਾਜਾ? ਰਾ- ਨਾਂ ਦੱਸ ਦੇ, ਸਾਰਾ ਦੱਸ ਦੇ।
ਰਾਜਾ ਸਿੰਘ ਸਿੱਧੂ ਬਰਾੜ। ਮੈਂ ਮੁੰਡਾ, ਤੂੰ ਰਹਿ ਇੱਥੇ, ਛਾਲ ਮਾਰ।
ਉਹ ਛਾਲ ਨਹੀਂ ਮਾਰਦੇ, ਮੈਂ ਬਾਜੀ ਬਾਜੀ ਪਾਉਣੀ ਆ।
ਰਾਜਾ ਸਿੰਘ ਸਿੱਧੂ ਬਰਾੜ ਮੁੰਡਾ।
ਮੈਨੂੰ ਲੱਗਦਾ ਕੁੜੀ ਆ ਤੂੰ ਕਿ ਮੁੰਡਾ ਹੈ?
ਹਾਂ।
ਅੱਛਾ, ਠੀਕ ਹੈ।
ਤੇਰਾ ਨਾਮ ਕੀ ਹੈ? ਤੇਰਾ ਨਾਮ,
ਤੂੰ ਮੇਰੇ ਨਾਮ ਤੋਂ ਕੀ ਲੈਣਾ, ਤੂੰ ਆਪ ਗੱਲਾਂ ਕਰਨਾ।
ਤੇਰਾ ਨਾਮ ਕੀ ਹੈ?
ਮੇਰਾ ਨਾਮ ਕੀ ਹੈ ਤੈਨੂੰ ਪਤਾ ਨਹੀਂ ਕੀ ਹੈ?
ਤੇਰਾ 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 ਨਾਮ
ਮੇਰਾ ਨਾਮ ਕੀ ਹੈ ਤੈਨੂੰ ਪਤਾ ਨਹੀਂ? ਤੇਰਾ ਚਾਚਾ ਮੈਂ ਯਾਰ।
ਆਉਣੀ ਗੁਲਾਬ ਸਿੰਘ ਭਲਵਾਨ।
ਅੱਛਾ ਹਾਂ, ਕਹਿੰਦਾ ਮੈਂ ਲੀੜਾ ਲਿਆਵਾਂ। ਕੱਟਿਆ ਕਿਉਂ ਯਾਰ? ਕੱਟਣਾ ਨਹੀਂ, ਤੇਰੀ ਫੋਟੋ ਆਈ ਜਾਂਦੀ ਹੈ, ਵੇਖੀ ਜਾਂਦੇ ਆ ਤੈਨੂੰ। ਖੜ ਜਾ, ਕੱਟਦੇ ਆ। ਉਹ ਜਾ ਯਾਰ ਚਾਚਾ, ਸਾਰਾ ਕੰਮ ਉਹ ਕੀ ਕਰਨਾ ਤੂੰ? ਹੈਂ ਬਈ
ਮੈਂ ਆ ਮੈਂ ਸੁਣਦਾ ਸੀ ਗੁਰਬਾਣੀ,
ਕੀ ਗੁਰਬਾਣੀ ਤੈਨੂੰ ਲਾ ਦਿੰਦਾ, ਖੜ ਜਾ, ਤੇਰਾ ਗੱਲਾਂ ਦਾ ਕਰਨਾ ਵੀ ਗੁਰਬਾਣੀ ਸੁਣਦਾ
ਮੈਂ ਸੁਣੂ ਆਪੇ।
ਨਹੀਂ। ਲਾਪੇ ਨਹੀਂ ਲਾਉਣੀ, ਕੱਟਣਾ ਨਹੀਂ ਗਾ ਇਹ ਠੀਕ ਤੈਨੂੰ ਨਾ ਦੇਣਾ ਮੈਂ। ਗੱਲ ਨਹੀਂ ਸੁਣਦਾ ਰਾਜੇ ਦੀ ਯਾਰ,
ਹਾਂ,
ਤੂੰ ਗੱਲ ਨਹੀਂ ਸੁਣਦਾ ਆਪਦੇ ਚਾਚੇ ਦੀ। ਤੇਰੀ ਫੋਟੋ ਆਈ ਜਾਂਦੀ ਹੈ ਵਿੱਚ, ਸਿੱਧਾ ਕਰ ਕੈਮਰਾ,
ਹੁਣ ਬੋਲ, ਹੁਣ
ਤੇਰੀ ਫੋਟੋ ਆਈ ਜਾਂਦੀ ਹੈ ਵਿੱਚ।
ਹੁਣ ਬੋਲ।
ਬੋਲਤਾ ਮੈਂ ਤਾਂ ਇਹਨੂੰ ਅੱਖਾਂ ਤੋਂ ਚੱਕ ਲਾ ਮਾੜਾ ਜਿਹਾ ਟੋਪੀ ਨੂੰ, ਮੜੀ ਚੱਕ ਲਾ, ਤਾਂ ਚੱਕ ਲਾ।
ਆ ਸਹੀ ਹੈ,
ਹੂੰ
ਬੋਲ।
ਹਾਂ, ਤੈਨੂੰ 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 ਤਾਂ ਫੜਾਇਆ ਵੀ ਤੂੰ ਗੱਲ ਕਰ ਲੈ ਜਨਤਾ ਨਾਲ। ਹਾਂ, ਕੀ ਬਣਨਾ ਚਾਹਣਾ ਤੂੰ?
ਮੁੰਡਾ।
ਮੁੰਡਾ ਤਾਂ ਹੈਗਾ ਹੀ ਤੂੰ, ਹੋਰ ਕੀ ਬਣਨਾ ਚਾਹਣਾ?
ਹਾਂ ਹਾਂ, ਬਸ ਹੈ ਹੈ ਮੁੰਡਾ।
ਹਾਂ ਠੀਕ ਹੈ,
ਅਮਰੀਕਾ ਮੁਲਕ ਕਹਿੰਦਾ ਸਰਦਾਰੀ।
ਕੱਲਾ ਅਮਰੀਕਾ ਹੀ ਕਹਿੰਦਾ।
ਹਾਂ, ਮੈਂ ਮੁੰਡਾ ਹੀ ਹਾਂ।
ਅੱਛਾ ਨਹੀਂ, ਤੂੰ ਇਨਸਾਨ ਹੈ, ਸਰਦਾਰ ਆ, ਵਧੀਆ, ਠੀਕ ਹੈ, ਸਹੀ ਹੈ।
ਨਾ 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 ਨਾ, ਮੁੰਡਾ ਹੀ ਹਾਂ।
ਸਰਦਾਰ ਤਾਂ ਪੱਗ ਬੰਨ੍ਹਦੇ ਹੁੰਦੇ, ਤੂੰ ਪੱਗ ਕਿਉਂ ਨਹੀਂ ਬੰਨ੍ਹਦਾ? ਸਰਦਾਰ ਤਾਂ ਪੱਗ ਬੰਨ੍ਹਦੇ ਹੁੰਦੇ ਆ, ਤੂੰ ਪੱਗ ਨਹੀਂ ਬੰਨ੍ਹਦਾ।
ਹਾਂ,
ਦੱਸ ਕੀ ਜਵਾਬ ਹੈ ਤੇਰੇ ਕੋਲੇ? ਪੱਗ ਬੰਨ੍ਹਦਾ ਉਹਨਾਂ ਤੂੰ? ਅੱਛਾ, ਕਦੋਂ ਬੰਨ੍ਹਦਾ ਹੁੰਦਾ? ਜਦੋਂ ਗੁਰਦੁਆਰਾ ਸਾਹਿਬ ਜਾਵੇਂ? ਅੱਛਾ, ਹੁਣ ਕੀ ਕਰਨਾ ਚਾਹਣਾ ਤੂੰ? ਕੀ ਫੋਨ ਮੈਥੋਂ ਮੰਗਦਾ ਸੀ, ਕੀ ਕਰਨਾ ਫੋਨ ਦਾ?
ਮੈਂ ਪਾਸ ਪਾਸ ਜਾਂਦਾ ਸੀ, ਮੈਂ ਕਰਦਾ ਸੀ।
ਪਾਠ ਸੁਣਨਾ? ਦਿਲ ਕਰਦਾ ਪਾਠ ਸੁਣਨ ਨੂੰ? ਠੀਕ ਹੈ, ਪਾਠ ਸੁਣਨ ਨੂੰ ਦਿਲ ਕਰਦਾ ਤੇਰਾ ਹੈ? ਪਾਠ ਤੂੰ ਸੁਣਦਾ ਹੀ ਰਹਿਣਾ, ਤੈਨੂੰ ਫੋਨ ਦਿੰਦਾ ਨਹੀਂ ਮੈਂ ਘੰਟਾ ਸ਼ਾਮ ਨੂੰ,
ਹਾਂ,
ਤੇ ਬਸ ਫਿਰ ਸੁਣ ਲੈਣਾ ਤੂੰ।
ਮੈਂ ਸੁਣੂਗਾ।
ਹੁਣ ਵੀ ਸੁਣਨੀ ਹੈ? ਚੱਲ ਲਾ ਦਿੰਦਾ। ਚਲੋ ਵੀ ਦੋਸਤੋ, ਧੰਨਵਾਦ ਜਿਹਨੇ ਵੇਖਿਆ, ਧੰਨਵਾਦ ਵੀਰ।
ਠੀਕ ਹੈ।